ਅਗਲੀ ਗੱਲ ਜਿਹੜੀ ਸੁਣਾਣੀ ਹੈ, ਉਹ ਹੈਗੀ ਕਰਤਾਰਪੁਰ ਦੀ ਤੇ ਡੇਰਾ ਬਾਬਾ ਨਾਨਕ ਦੀ। ਮੈਂ ਆਪਣੀ ਡਿਊਟੀ ਤੇ ਯੂਨੀਵਰਸਿਟੀ ਡਿਪਾਰਟਮੈਂਟ 'ਚ ਸਕੂਟਰ ਤੇ ਆਇਆ, ਸਕੂਟਰ ਲਾਇਆ ਸਟੈਂਡ ਤੇ, ਦੇਖਿਆ ਨੇੜੇ ਹੀ ਘਾਹ ਦੇ ਮੈਦਾਨ ਤੇ ਲਾਹੌਰ ਦੇ ਨਾਮਵਰ ਵਕੀਲ ਨਾਵਲਿਸਟ Afzal ahsan randhawa ਟਹਿਲ ਰਹੇ ਸੀ ਸਵੇਰੇ ਸਵੇਰੇ। ਮੈਂ ਉਹਨਾਂ ਦਾ ਪਾਠਕ ਸਾਂ ਤੇ ਉਹਨਾਂ ਨੂੰ ਜਾਣਦਾ ਸਾਂ, ਦੇਖਿਆ ਸੀ ਪਹਿਲਾਂ ਉਹਨਾਂ ਨੂੰ ਟੀਵੀ ਤੇ ਵੀ, ਸਾਡੀ ਯੂਨੀਵਰਸਿਟੀ ਵੀ ਇੱਕ ਦੋ ਵਾਰੀ ਆਏ। ਮੈਂ ਉਹਨਾਂ ਕੋਲ ਚਲਾ ਗਿਆ, ਸਲਾਮ ਅਲੈਕੁਮ ਰੰਧਾਵਾ ਸਾਹਿਬ, ਮੈਂ ਤੁਹਾਡਾ ਪਾਠਕ ਹਾਂ। ਉਹ ਕਹਿੰਦੇ, ਸਤਿ ਸ੍ਰੀ ਅਕਾਲ ਭਰਾ, ਕੀ ਹੁਕਮ? ਮੈਂ ਕਿਹਾ, ਆਹ ਮੇਰਾ ਗੁਰੂ ਗੋਬਿੰਦ ਸਿੰਘ ਭਵਨ ਡਿਪਾਰਟਮੈਂਟ ਹੈ, ਆਓ ਚਾਹ ਪੀਆਂਗੇ, ਤੁਹਾਡੇ ਤੋਂ ਕੋਈ ਗੱਲਾਂ ਸੁਣਾਂਗੇ, ਤੁਹਾਨੂੰ ਮਿਲਣ ਨੂੰ ਦਿਲ ਕੀਤਾ, ਮੈਂ ਤੁਹਾਡੀਆਂ ਸਾਰੀਆਂ ਕਹਾਣੀਆਂ ਤੇ ਸਾਰੇ ਨਾਵਲ ਪੜ੍ਹੇ ਨੇ। ਕਹਿੰਦੇ ਚਲੋ ਚੱਲੀਏ। ਆ ਗਏ, 10 ਕੁ ਪ੍ਰੋਫੈਸਰ, 20-22 ਵਿਦਿਆਰਥੀ, ਵਿਚਕਾਰ ਰੰਧਾਵਾ ਸਾਹਿਬ ਤੇ ਮੈਂ ਬੈਠ ਗਏ। ਮੈਂ ਕਿਹਾ, ਰੰਧਾਵਾ ਸਾਹਿਬ ਕੋਈ ਸੁਣਾਓ ਗੱਲ ਜਿਹੜੀ ਤੁਹਾਨੂੰ ਯਾਦ ਹੋਵੇ ਤੇ ਸੁਣਾਉਣ ਨੂੰ ਮਨ ਕਰਦਾ ਹੋਵੇ, ਕੋਈ ਕੋਈ ਘਟਨਾ ਇਹੋ ਜਿਹੀ ਹੁੰਦੀ ਹੈ ਵੀ ਆਪਣਾ ਮਨ ਕਰਦਾ ਹੈ ਸੁਣਾਈਏ। ਉਹ ਕਹਿੰਦੇ, ਬਾਕੀ ਮਜ਼ਮੂਨ ਤਾਂ ਪੰਨੂ ਸਾਹਿਬ ਮੈਂ ਸਕੂਲ 'ਚ ਪੜ੍ਹ ਲੈਂਦਾ ਸੀ, ਸਾਰੇ ਵਿਦਿਆਰਥੀ ਵੀ। ਜਿਹਨੇ ਅਰਬੀ ਤੇ ਫਾਰਸੀ ਸਿੱਖਣੀ ਹੁੰਦੀ ਸੀ ਉਹ ਮਸਜਿਦ 'ਚ ਜਾਂਦਾ ਸੀ ਸ਼ਾਮ ਨੂੰ, ਮੌਲਵੀ ਜੀ ਸਿਖਾਉਂਦੇ ਹੁੰਦੇ ਸਨ, ਸਕੂਲ ਦੇ ਮਾਸਟਰ ਅਰਬੀ ਨਹੀਂ ਸਿਖਾਉਂਦੇ, ਹੈ ਨਹੀਂ ਸੀ ਕੋਈ। ਮੈਂ ਵੀ ਅਰਬੀ ਸਿੱਖਣ ਵਾਸਤੇ ਮਸਜਿਦ 'ਚ ਜਾਂਦਾ ਹੁੰਦਾ ਸੀ। ਗਏ, ਮੌਲਵੀ ਜੀ ਨੂੰ ਬੁਖਾਰ ਹੋਇਆ ਸੀ, ਕਹਿੰਦੇ ਅੱਜ ਕਲਾਸ ਨਹੀਂ ਤੁਹਾਡੀ ਲੱਗਣੀ ਬੱਚਿਓ, ਅੱਜ ਮੇਰੀ ਤਬੀਅਤ ਠੀਕ ਨਹੀਂ। ਜਦੋਂ ਮੌਲਵੀ ਜੀ ਦੀ ਤਬੀਅਤ ਠੀਕ ਨਾ ਹੁੰਦੀ, ਅਸੀਂ ਆਪਣੇ ਘਰੋਂ ਖਾਣਾ ਬਣਾ ਕੇ ਲੈ ਜਾਂਦੇ, ਕੋਈ ਬੱਚਾ ਆਪਣੀ ਡਿਊਟੀ ਲਵਾ ਲੈਂਦਾ, ਕਿਉਂਕਿ ਉਹ ਛੜੇ ਛੜਾਂਗ ਸਨ, ਇਕੱਲੇ ਰਹਿੰਦੇ ਸਨ। ਮੈਂ ਆਪਣੇ ਜਮਾਤੀਆਂ ਨੂੰ ਕਿਹਾ ਕਿ ਖਾਣਾ ਸ਼ਾਮ ਦਾ ਮੈਂ ਲੈ ਕੇ ਆਉਂਗਾ ਬਈ, ਠੀਕ ਹੈ। ਅੰਮਾ ਨੂੰ ਕਿਹਾ, ਅੱਬਾ ਨੂੰ ਦੱਸਿਆ, ਦਾਲ ਰੋਟੀ ਬਣਾ ਲਈ, ਜੱਗ 'ਚ ਦੁੱਧ ਪਾ ਲਿਆ, ਪਿਤਾ ਤੇ ਮੈਂ ਅਸੀਂ ਮਸਜਿਦ ਨੂੰ ਤੁਰ ਪਏ। ਉਠਾਇਆ, ਰੋਟੀ ਖਵਾਈ, ਦੁੱਧ ਪਿਆਇਆ, ਦਵਾਈ ਦਿੱਤੀ। ਅੱਬੂ ਕਹਿੰਦੇ, ਮੌਲਵੀ ਜੀ ਸਖਤ ਜ਼ਿੰਦਗੀ ਹੈ ਤੁਹਾਡੀ। ਮੌਲਵੀ ਜੀ ਕਹਿੰਦੇ, ਹਾਂ ਸਖਤ ਜ਼ਿੰਦਗੀ ਤਾਂ ਹੈ। ਅੱਬੂ ਕਹਿੰਦੇ, ਅੱਲਾ ਪਰਵਰਦਗਾਰ ਅੱਗੇ ਕਦੀ ਸ਼ਿਕਵਾ ਗਿਲਾ ਸ਼ਿਕਵਾ ਨਹੀਂ ਕੀਤਾ ਇਸ ਗੱਲ ਦਾ, ਇੰਨੀ ਸਖਤ ਜ਼ਿੰਦਗੀ ਕਿਉਂ ਦਿੱਤੀ? ਮੌਲਵੀ ਜੀ ਕਹਿੰਦੇ, ਗਿਲਾ ਸ਼ਿਕਵਾ ਕਰਨ ਦਾ ਹੱਕ ਉਹਨੂੰ ਹੁੰਦਾ ਜਿਹਨੇ ਕਦੀ ਸ਼ੁਕਰਾਨਾ ਕੀਤਾ ਹੋਵੇ। ਇੱਕ ਜਨਮ ਸ਼ੁਕਰਾਨਾ ਕਰਾਂਗੇ, ਫਿਰ ਪੁੱਛਾਂਗੇ ਕਿ ਸਾਡਾ ਸ਼ੁਕਰਾਨਾ ਮਨਜ਼ੂਰ ਹੋਇਆ ਕਿ ਨਹੀਂ। ਜੇ ਸ਼ੁਕਰਾਨਾ ਮਨਜ਼ੂਰ ਹੋ ਗਿਆ ਫੇਰ ਗਿਲੇ ਸ਼ਿਕਵੇ ਸ਼ੁਰੂ ਹੋਣਗੇ, ਹਾਲੇ ਤਾਂ ਬੰਦਗੀ ਕਰਨ ਦਾ ਟਾਈਮ ਹੈ ਸਾਡਾ। ਇਹ ਨੇ ਬੰਦਗੀ ਵਾਲੇ ਲੋਕ। ਇਹ ਬੇਗਾਨੇ ਕਿਵੇਂ ਹੋਏ ਆਪਣੇ ਵਾਸਤੇ?
ਤੇ ਮੈਂ ਪੁੱਛਿਆ ਉਹਨਾਂ ਨੂੰ, ਸਵਾਲ ਕੀਤਾ, ਤੁਹਾਡੀਆਂ ਕਹਾਣੀਆਂ ਦੇ ਹੀਰੋ, ਤੁਹਾਡੇ ਨਾਵਲਾਂ ਦੇ ਹੀਰੋ ਸ਼ਾਨਦਾਰ ਸਿੱਖ ਨੇ, ਤੁਸੀਂ ਸਿੱਖਾਂ ਨੂੰ ਪਿਆਰ ਕਿਵੇਂ ਕਰਨ ਲੱਗੇ? ਕਹਿੰਦੇ, ਮੈਂ ਸਿੱਖਾਂ ਨੂੰ ਪਿਆਰ ਕਿਉਂ ਨਾ ਕਰਾਂ, ਮੈਂ ਸਿੱਖ ਵਾਂ। ਮੈਂ ਕਿਹਾ, ਤੁਸੀਂ ਕਿਵੇਂ ਸਿੱਖ ਹੋ, ਮੈਨੂੰ ਤਾਂ ਪਤਾ ਨਹੀਂ। ਉਹ ਕਹਿੰਦੇ, ਤੁਸੀਂ ਜਨਮ Sakhiyan ਦਾ ਪਾਠ ਕੀਤਾ ਕਦੀ? ਮੈਂ ਕਿਹਾ, ਮੇਰੇ ਜਿੰਨਾ ਘੱਟ ਹੀ ਕੀਤਾ ਹੋਊ ਕਿਸੇ ਨੇ, ਮੈਂ ਤਾਂ ਸ਼ਦਾਈ ਹਾਂ ਜਨਮ Sakhiyan ਦਾ। ਕਹਿੰਦੇ, Sakhiyan ਦੇ ਵਿੱਚ ਇੱਕ Guru nanak dev ji ਦੇ ਸ਼ਰਧਾਲੂ ਦਾ ਜ਼ਿਕਰ ਆਉਂਦਾ, ਅਜਿੱਤਾ ਰੰਧਾਵਾ। ਮੈਂ ਕਿਹਾ, ਆਉਂਦਾ ਜੀ, ਉਹ ਬਾਬਾ ਨਾਨਕ ਦਾ ਮੁਰੀਦ ਸੀ। ਮੈਂ ਉਹ ਮੇਰਾ, ਮਾਫ ਕਰਨਾ ਜੀ, ਉਹ ਮੇਰਾ ਪੜਦਾਦਾ ਸੀ। ਮੈਨੂੰ ਕਹਿੰਦਾ ਕਿ ਕਰਤਾਰਪੁਰ ਗਏ ਕਦੀ? ਮੈਂ ਕਿਹਾ, ਜੀ ਕਰਤਾਰਪੁਰ ਜਾਣ ਦੀ ਆਗਿਆ ਨਹੀਂ ਮਿਲੀ, ਡੇਰਾ ਬਾਬਾ ਨਾਨਕ ਤੱਕ ਗਿਆ ਹੋਇਆ। ਉਹ ਕਹਿੰਦੇ, ਡੇਰਾ ਬਾਬਾ ਨਾਨਕ ਵਾਲਾ ਖੂਹ ਹੈ ਜਿਹੜਾ, ਇਹ ਵੀ ਸਾਡਾ ਰੰਧਾਵਿਆਂ ਦਾ ਖੂਹ ਸੀ, ਤੇ ਜਦੋਂ ਆਖਰੀ ਉਦਾਸੀ ਖਤਮ ਕਰਕੇ ਮਹਾਰਾਜ ਇੱਥੇ ਆਏ ਤਾਂ ਉਹ ਅਜਿੱਤੇ ਰੰਧਾਵੇ ਦੇ ਖੂਹ ਤੇ ਟਿਕੇ ਸੀ, ਉੱਥੇ ਇਸ਼ਨਾਨ ਕੀਤਾ ਸੀ। ਅਜਿੱਤੇ ਰੰਧਾਵੇ ਨੇ ਉਹਨਾਂ ਦਾ ਮੁਬਾਰਕ ਚੋਲਾ ਉਤਾਰਿਆ, ਘਰੋਂ ਲਿਬਾਸ ਲੈ ਕੇ ਆਇਆ, ਖਾਣਾ ਲੈ ਕੇ ਆਇਆ, ਲਿਬਾਸ ਦੁਨੀਆਦਾਰੀ ਦਾ ਪਹਿਨਾਇਆ, ਖਾਣਾ ਖਵਾਇਆ, ਅਸੀਸ ਮਿਲੀ। ਅਸੀਂ ਉਹ ਖੁਸ਼ਕਿਸਮਤ ਰੰਧਾਵੇ ਹਾਂ ਜਿਨ੍ਹਾਂ ਨੇ ਮਹਾਰਾਜ ਦੇ ਚਰਨਾਂ ਨੂੰ ਹੱਥ ਲਾਇਆ ਹੋਇਆ। ਤੁਹਾਡੀ ਕਿਸਮਤ ਹੈ ਇਹ ਜੋ ਕੁਛ। ਫਿਰ ਕਹਿੰਦੇ, ਜਿਸ ਗੱਲ ਦਾ ਤੁਹਾਨੂੰ ਪਤਾ ਨਹੀਂ, ਕਰਤਾਰਪੁਰ ਦੀ ਜ਼ਮੀਨ ਹੈ ਜਿਹੜੀ ਇੱਕ ਮੁਰੱਬਾ, ਇਹ ਅਜਿੱਤੇ ਰੰਧਾਵੇ ਸਾਡੇ ਪੜਦਾਦੇ ਨੇ ਗਿਫਟ ਦਿੱਤੀ ਸੀ Guru nanak dev ji ਨੂੰ ਤੇ ਕਿਹਾ ਸੀ, ਸਾਡੇ ਕੋਲ ਮੁਰੱਬਿਆਂ ਦੀ ਘਾਟ ਕੋਈ ਨਹੀਂ, ਪਰ ਇੱਥੇ ਆਬਾਦ ਕਰੋ ਇਹਨਾਂ ਮੁਰੱਬਿਆਂ ਨੂੰ, ਤੁਹਾਡੇ ਚਰਨ ਪੈਣਗੇ, ਤੁਸੀਂ ਰਹੋਗੇ ਤਾਂ ਇੱਥੇ ਸੰਗਤ ਆਉਣੀ ਸ਼ੁਰੂ ਹੋਏਗੀ, ਇੱਥੇ ਤਾਂ ਉਜਾੜ ਬੀਆਬਾਨ ਜੰਗਲ ਹੈ। ਉਹਦੀ ਬੇਨਤੀ ਮੰਨ ਕੇ ਤਲਵੰਡੀ ਵਾਲੀ ਜ਼ਮੀਨ ਵੇਚ ਕੇ ਫਿਰ ਇਹ ਜ਼ਮੀਨ ਖਰੀਦੀ ਸੀ ਮਹਾਰਾਜ ਨੇ, ਕਰਤਾਰਪੁਰ ਵਸਾਇਆ ਜਿੱਥੇ। ਤੋਂ Guru nanak dev ji ਦੇ ਸ਼ਰਧਾਲੂ ਕਿੱਥੇ ਕਿੱਥੇ ਬੈਠੇ ਨੇ, ਕਿਸ ਕਿਸ ਰੂਪ 'ਚ ਬੈਠੇ ਨੇ, ਕਿਵੇਂ ਕਿਵੇਂ ਯਾਦ ਕਰਦੇ ਨੇ, ਇਹ ਆਪਾਂ ਨੂੰ ਪਤਾ ਨਹੀਂ ਲੱਗਦਾ।